ਹਾਂਜੀ ਮਿੱਤਰ ਪਿਆਰਿਓ, ਛੜਿਆਂ ਦੀ ਰਸੋਈ ਦੇ ਵਿੱਚ ਤੁਹਾਡਾ ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ। ਮੌਸਮ ਬਹੁਤ ਹੀ ਯੈਂਗੋ ਬਣ ਚੁੱਕਾ ਸੀ। ਦੀਪਕ ਕਹਿੰਦਾ ਕੁਛ ਕਰਾਰਾ ਜਿਹਾ ਖਾਣ ਨੂੰ ਜੀ ਕਰਦਾ ਭਾਜੀ ਸਨੈਕਸ ਦੇ ਵਿੱਚ। ਮੈਂ ਕਿਹਾ ਚਲੋ ਤੁਹਾਨੂੰ ਅੱਜ ਤਵਾ ਚਿਕਨ ਬਣਾ ਕੇ ਖਵਾਉਣਾ। ਬਹੁਤ ਹੀ ਸ਼ਾਨਦਾਰ ਇੱਕ ਤਵਾ ਚਿਕਨ ਚੰਦ ਮਸਾਲਿਆਂ ਦੇ ਨਾਲ ਬਣਾਇਆ। ਬਹੁਤ ਹੀ ਜੂਸੀ ਤੇ ਸੌਫਟ ਤਿਆਰ ਹੋਇਆ ਸੀ ਤਵਾ ਚਿਕਨ। ਤੁਸੀਂ ਵੀ ਇਹਦੀ ਰੈਸਪੀ ਨੂੰ ਇੱਕ ਵਾਰ ਜ਼ਰੂਰ ਫੋਲੋ ਕਰਨਾ। ਦੇਖੋ ਕਿੰਨਾ ਸੌਫਟ ਤੇ ਜੂਸੀ ਤਿਆਰ ਹੋਇਆ। ਆਪਾਂ ਵੜੇ ਰਸੋਈ ਦੇ ਵਿੱਚ ਮਿੱਤਰ ਪਿਆਰੋ, ਚਿਕਨ ਨੂੰ ਵੇਖਿਆ ਬੜੇ ਇਤਮੀਨਾਨ ਦੇ ਨਾਲ ਤੇ ਆਪਾਂ ਚਿਕਨ ਨੂੰ ਬਣਾਉਣਾ ਸ਼ੁਰੂ ਕਰਤਾ। ਬੇਸਿਕ ਗ੍ਰੇਵੀ ਉਹੀ ਹੈ ਜੋ ਆਪਾਂ ਲਾਸਟ ਟਾਈਮ ਮਟਨ ਦੇ ਵਿੱਚ ਦਿਖਾਈ ਸੀ, ਉਹੀ ਗ੍ਰੇਵੀ ਆਪਾਂ ਚਿਕਨ ਲਈ ਯੂਜ਼ ਕਰਾਂਗੇ। ਆਪਾਂ ਤਿੰਨ ਚਾਰ ਦੋਸਤਾਂ ਨੇ ਰਲ ਕੇ ਇੱਥੇ ਫਲੈਟ ਲਿਆ ਹੈ। ਕੰਮ ਕਾਰ ਦੇ ਸਿਲਸਿਲੇ ਦੇ ਵਿੱਚ 7-8 ਦਿਨ ਲੁਧਿਆਣੇ ਰਹਿਣਾ ਪੈਂਦਾ ਹੈ ਤੇ ਬੜੀ ਉਹ ਬੈਚਲਰ ਵਾਲੀ ਥੋੜ੍ਹੀ ਜਿਹੀ ਫੀਲਿੰਗ ਆ ਜਾਂਦੀ ਹੈ, ਥੋੜ੍ਹੀ ਨੋਕ ਝੋਕ ਹੁੰਦੀ ਹੈ, ਤੂੰ ਭਾਂਡੇ ਨਹੀਂ ਮਾਂਜੇ, ਤੂੰ ਝਾੜੂ ਨਹੀਂ ਮਾਰਿਆ, ਤੂੰ ਇਹ ਨਹੀਂ ਕੀਤਾ। ਤੇ ਮਿੱਤਰ ਪਿਆਰੋ, ਜਿਹਦੇ ਜਿਹਦੇ ਜਿਹੜਾ ਜਿਹੜਾ ਗੁਣ ਹੈਗਾ, ਉਸ ਹਿਸਾਬ ਦੇ ਨਾਲ ਉਹ ਬੰਦਾ ਕੰਮ ਕਰਦਾ ਹੈ। ਮਾਨ ਸਾਹਿਬ ਨੇ ਐਵੇਂ ਨਹੀਂ ਕਿਹਾ, "ਛੜੇ ਛੜੇ ਨਾ ਸਮਝੋ ਲੋਕੋ, ਛੜੇ ਬੜੇ ਗੁਣਕਾਰੀ, ਨਾ ਛੜਿਆਂ ਨੂੰ ਫੋੜਾ ਫਿੰਸੀ, ਨਾ ਕੋਈ ਲੱਗੇ ਬਿਮਾਰੀ।" ਬਿਮਾਰੀ ਨੇ ਲਾਗੇ ਛਾਗੇ ਕਿੱਥੇ ਖੜ੍ਹਦੀ ਏ? ਤੇ ਉਹ ਦੇਸੀ ਘਿਓ ਪਾ ਪਾ ਨਾਲ ਚਿਕਨ ਦੇ ਵਿੱਚ ਖਾਣਾ। ਤੇ ਬਾਬਾ ਜੀ, ਉੱਤੋਂ ਪਾਓ ਕਾਲੀਆਂ ਮਿਰਚਾਂ ਤੇ ਚਿਕਨ ਚੰਗੀ ਤਰ੍ਹਾਂ ਤਵੇ ਤੇ ਲਓ ਭੁੰਨ ਤੇ ਉੱਤੋਂ ਪਾਓ ਹਰੀਆਂ ਮਿਰਚਾਂ। ਤੇ ਆਵਾਜ਼ ਸੁਣੋ। ਕਿਆ ਬਾਤ ਹੈ! ਉੱਤੇ ਪਾਓ ਤੁਸੀਂ ਨਿੰਬੂ ਤੇ ਚਿਕਨ ਤੁਹਾਡਾ ਹੋ ਗਿਆ ਬਣ ਕੇ ਪੂਰਾ ਰੈਡੀ। ਥੱਲੋਂ ਚਮਚੇ ਨਾਲ ਥੋੜ੍ਹਾ ਤਵੇ ਤੇ ਖੁਰਚ ਕੇ ਮਸਾਲਾ ਉੱਤੇ ਲਾਓ, ਤੁਹਾਨੂੰ ਨੈਕਸਟ ਲੈਵਲ ਫਲੇਵਰ ਆਏਗਾ, ਨੈਕਸਟ ਲੈਵਲ ਜ਼ਾਇਕਾ ਆਏਗਾ। ਨਾਲ ਹੀ ਪਾਓ ਥੱਲੋਂ ਤਵੇ ਤੇ ਕੱਢ ਕੇ ਜਿਹੜਾ ਦੇਸੀ ਘਿਓ ਆਪਾਂ ਪਾਇਆ ਸੀ। ਬਾਬਾ ਜੀ, ਕਿਆ ਬਾਤ ਹੈ! ਖਾਓ, ਪੀਓ ਤੇ ਨਜ਼ਾਰੇ ਲਓ ਤੇ ਭਰਾਜ ਦੇ ਪੇਜ ਨੂੰ ਥੋੜ੍ਹਾ ਫੋਲੋ ਕਰਕੇ ਸਪੋਰਟ ਵੀ ਦਿਲੋਂ ਕਰਿਆ ਕਰੋ। ਧੰਨਵਾਦ।